ਕਿ ਪੰਜਾਬ ਦੇ ਅੰਦਰ ਕੁਝ ਪਿੰਡਾਂ 'ਚ ਹਾਲਾਂਕਿ ਉਹ ਛਿੱਟਪੁੱਟ ਕਟਦਾਮਾਂ ਰਹਿ ਗਈਆਂ ਇਕਾਦੁੱਕਾ ਕਟਦਾਮਾਂ ਸਾਹਮਣੇ ਆਈਆਂ ਕਿ ਉੱਥੇ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਨੇਗੇ ਉਹ ਬੋਲੀ ਲਾ ਕੇ ਚੁੜੇ ਜਾਂਦੇ ਨੇਗੇ ਉਹ ਹਾਇਰ ਜਿਹੜਾ ਬੰਦਾ ਹਾਇਰ ਪ੍ਰਾਈਸ ਜਿਹੜੀ ਆ ਜਾਦਾ ਪੈਸੇ ਪਿੰਡ ਨੂੰ ਦੇਊਗਾ ਜਾਂ ਪਿੰਡ ਦੇ ਕਿਸੇ ਕੰਮ ਲਈ ਲਾਊਗਾ ਉਹਨੂੰ ਦੇਣ ਦੇ ਲਈ ਮੈਂ ਸਮਝਦਾ ਉਹ ਰਿਪੋਰਟਾਂ ਸਾਡੇ ਸਾਹਮਣੇ ਆਈਆਂ ਰਹੀਆਂ ਅੱਜ ਅਸੀਂ ਮੰਗੋ ਸਾਡੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਕੇ ਆਏ ਆਂਗੇ ਕਿ ਤੁਰੰਤ ਤੁਰੰਤ ਜਿਹੜੇ ਅਜਿਹੇ ਜੇ ਇੱਕ ਤੁੱਕਾ ਕੇਸ ਸਾਹਮਣੇ ਆਏ ਨੇਗੇ ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ ਤੁਰੰਤ ਜਿਹੜੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਟੁਕਮੀ ਕਾਰਵਾਈ ਕੀਤੀ ਜਾਵੇ ਤਾਂ ਕਿ ਡੈਮੋਕਰੇਸੀ ਦੇ ਅੰਦਰ ਲੋਕਤੰਤਰ ਦੇ ਅੰਦਰ ਐਸੀ ਕੋਈ ਥਾਂ ਨਹੀਂ ਨਹੀਂ ਮਾਡਲੋ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਇਸ ਤਰ੍ਹਾਂ ਦੇ ਕੰਮਾਂ ਦੀ ਇਜਾਜ਼ਤ ਦਿੰਦਾਗਾ ਸੋ ਇਹਦੇ ਖਿਲਾਫ ਅਸੀਂ ਮਿਲ ਕੇ ਆਏ ਆਂਗੇ ਆਮ ਆਦਮੀ ਪਾਰਟੀ ਇਸ ਦੇ ਬਿਲਕੁਲ ਖਿਲਾਫ ਆ ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਇਕਾਈ ਚਾਹੁੰਦੀ ਹੈ ਬਿਲਕੁਲ ਫੇਅਰ ਇਲੈਕਸ਼ਨ ਬਿਲਕੁਲ ਸਾਫ ਸੁਥਰੀ ਇਲੈਕਸ਼ਨ ਬਿਲਕੁਲ ਪਾਰਦਰਸ਼ਾ ਢੰਗ ਦੇ ਨਾਲ ਇਲੈਕਸ਼ਨ ਹੋਵੇ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਵੀ ਬੇਨਤੀ ਕਰਕੇ ਆਂਗੇ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਲਾਗੂ ਹੋਇਆਗਾ ਉਹਨੂੰ ਉਹਦੀ ਸਟ੍ਰੈਕਟਲੀ ਕੰਪਲਾਈਅੰਸ ਹੋਵੇ ਉਹਦੀ 100% ਜਿਹੜੀ ਆ ਉਹ ਲਾਗੂ ਹੋਣਾ ਚਾਹੀਦਾ ਕਿਤੇ ਵੀ ਕਿਸੇ ਵੀ ਵਿਅਕਤੀ ਨੂੰ ਹਾਈਜੈਕਟ ਨਹੀਂ ਕਰਨ ਦੀ ਆਗਿਆ ਹੋਣੀ ਚਾਹੀਦੀ ਬਲਕਿ ਸਬੰਧਤ ਐਸਐਸਪੀ ਸਾਹਿਬਾਨ ਡਿਪਟੀ ਕਮਿਸ਼ਨਰ ਸਾਹਿਬਾਨ ਐਸ ਡੀ ਐਮ ਸਹਿਬਾਨ ਵੀਡੀਓ ਬੀ ਡੀ ਪੀਓ ਡੀ ਡੀ ਪੀਓ ਜਿੰਨੇ ਵੀ ਅਫਸਰ ਸਹਿਬਾਨ ਨੇ ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਪੰਜਾਬ ਦੇ ਅੰਦਰ ਸਾਰੇ ਵਿਅਕਤੀ ਜਿਹੜੇ ਯੋਗ ਨੇਗੇ ਜਿਹੜੇ ਯੋਗ ਵਿਅਕਤੀ ਨੇ ਜਿਹੜੇ ਇਲੈਕਸ਼ਨ ਲੜਨ ਦੇ ਯੋਗ ਨੇ ਉਹਨਾਂ ਨੂੰ ਤੁਰੰਤ ਸਮੇਂ ਦੇ ਅਨੁਸਾਰ ਐਨਓਸੀ ਜਾਰੀ ਹੋਣੇ ਚਾਹੀਦੀਆਂ ਨੇ ਉਹਨਾਂ ਦੇ ਆ ਜਿਹੜੇ ਫਾਰਮ ਲਗੇ ਉਹ ਲੈਣੇ ਚਾਹੀਦੇ ਸਾਰੀ ਗੱਲ ਜਿਹੜੀ ਆ ਅਸੀਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਰੱਖ ਕੇ ਆਏ ਆਂਗੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਪੋਕਸਮੈਨ ਚੇਅਰਮੈਨ ਸਹਿਬਾਨ ਅਜਾਇ ਨੇ ਅੱਜ ਅਸੀਂ ਇੱਕ ਬੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਲੈ ਕੇ ਪੰਜਾਬ ਸਟੇਟ ਦੇ ਇਲੈਕਸ਼ਨ ਕਮਿਸ਼ਨ ਪੰਜਾਬ ਸਟੇਟ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਇਆਗੇ ਕਿ ਪੰਜਾਬ ਦੇ ਅੰਦਰ ਪੰਜਾਬ ਦੀਆਂ ਸਰਪੰਚਾਂ ਦੀਆਂ ਪੰਜਾਬ ਦੀਆਂ ਪੰਚਾਂ ਦੀਆਂ ਯਾਨੀ ਕਿ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਸਭ ਤੋਂ ਛੋਟੇ ਅੰਗ ਦੀਆਂ ਇਲੈਕਸ਼ਨ ਜਿਹੜੀ ਆ ਉਹ ਪੰਜਾਬ 'ਚ ਕਰਾਈਆਂ ਜਾ ਰਹੀਆਂ ਨਹੀਂ ਹੈ ਹਰੇਕ ਪੰਜ ਸਾਲਾਂ ਬਾਅਦ ਪ੍ਰਸ਼ਾਸਨਾਂ ਕਿ ਪੰਚ ਚੁਣਿਆ ਜਾਂਦਾ ਹੈਗਾ ਸਰਪੰਚ ਚੁਣਿਆ ਜਾਂਦਾ ਹੈਗਾ ਕਿਉਂਕਿ ਇਸ ਵਾਰ ਇਲੈਕਸ਼ਨ ਜਿਹੜੀ ਆ ਉਹ 15 ਅਕਤੂਬਰ ਨੂੰ ਹੋਣ ਜਾ ਰਹੀ ਹੈਗੀ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਵਫਤ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏਗੇ ਬੜਾ ਸਪਸ਼ਟਾ ਕਿ ਡੈਮੋਕ੍ਰੇਸੀ ਦੇ ਅੰਦਰ ਲੋਕਤੰਤਰ ਦੇ ਅੰਦਰ ਸਭ ਤੋਂ ਛੋਟੀ ਇਕਾਈ ਜਿਹੜੀ ਆ ਉਹ ਪੰਚ ਨੂੰ ਮੰਨਿਆ ਗਿਆ ਉਸ ਤੋਂ ਬਾਅਦ ਸਰਪੰਚ ਨੂੰ ਮੰਨਿਆ ਗਿਆ ਔਰ ਪੰਜਾਬ ਦੇ ਅੰਦਰ ਥੋੜੇ ਦਿਨ ਪਹਿਲਾਂ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਇਲੈਕਸ਼ਨ ਡਿclare ਹੋਈ ਤਾਂ ਉਸ ਸਮੇ ਮਾਡਲ ਕੋਡ ਆਫ ਕੰਡਕਟ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਲੱਗਿਆ ਪਰ ਲੇਕਿਨ ਪਿੱਛੇ ਜੇ ਕੁਝ ਘਟਨਾਵਾਂ ਵਾਪਰੀਆਂ ਕੁਝ ਜਿਹੜੀਆਂ ਮੀਡੀਆ ਰਿਪੋਰਟਸ ਸਾਹਮਣੇ ਆਈਆਂ ਕਿ ਪੰਜਾਬ ਦੇ ਅੰਦਰ ਕੁਝ ਪਿੰਡਾਂ 'ਚ ਹਾਲਾਂਕਿ ਉਹ ਛਿਟਪੁਟ ਘਟਨਾਵਾਂ ਰਹਿ ਗਈਆਂ ਇਕਾ ਦੁੱਕਾ ਘਟਨਾਵਾਂ ਸਾਹਮਣੇ ਆਈਆਂ ਕਿ ਉੱਥੇ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਨੇਗੇ ਉਹ ਬੋਲੀ ਲਾ ਕੇ ਚੁੜੇ ਜਾਂਦੇ ਨੇ ਕਿ ਉਹ ਹਾਇਰ ਜਿਹੜਾ ਬੰਦਾ ਹਾਇਰ ਹਾਇਰ ਪ੍ਰਾਈਸ ਜਿਹੜੀ ਆ ਜਾਦਾ ਪੈਸੇ ਪਿੰਡ ਨੂੰ ਦੇਊਗਾ ਜਾਂ ਪਿੰਡ ਦੇ ਕਿਸੇ ਕੰਮ ਲਈ ਲਾਊਗਾ ਉਹਨੂੰ ਦੇਣ ਦੇ ਲਈ ਮੈਂ ਸਮਝਦਾ ਉਹ ਰਿਪੋਰਟਾਂ ਸਾਡੇ ਸਾਹਮਣੇ ਆਂ ਜਾਂ ਰਹੀਆਂ ਅੱਜ ਅਸੀਂ ਮੰਗੋ ਸਾਡੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਕੇ ਆਾਂਗੇ ਕਿ ਤੁਰੰਤ ਤੁਰੰਤ ਜਿਹੜੇ ਅਜੇ-ਜੇ ਇੱਕ ਤੁੱਕਾ ਕੇਸ ਸਾਹਮਣੇ ਆਏ ਨੇਗੇ ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ ਤੁਰੰਤ ਜਿਹੜੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਉਹ ਜਿਹੜੇ ਵੀ ਦੋਸ਼ੀ ਨੇ ਉਨ੍ਹਾਂ ਦੇ ਖਿਲਾਫ ਠੁਕਮੀ ਕਾਰਵਾਈ ਕੀਤੀ ਜਾਵੇ ਤਾਂ ਕਿ ਡੈਮੋਕ੍ਰੇਸੀ ਦੇ ਅੰਦਰ ਲੋਕਤੰਤਰ ਦੇ ਅੰਦਰ ਐਸੀ ਕੋਈ ਥਾਂ ਨਹੀਂ ਨਾ ਹੀ ਮਾਡਲ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਇਸ ਤਰ੍ਹਾਂ ਦੇ ਕੰਮਾਂ ਦੀ ਇਜਾਜ਼ਤ ਦਿੰਦਾਗਾ ਸੋ ਇਹਦੇ ਖਿਲਾਫ ਅਸੀਂ ਮਿਲ ਕੇ ਆਏ ਹਾਂਗੇ ਆਮ ਆਦਮੀ ਪਾਰਟੀ ਇਸ ਦੇ ਬਿਲਕੁਲ ਖਿਲਾਫ ਆ ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਇਕਾਈ ਚਾਹੁੰਦੀ ਹੈ ਬਿਲਕੁਲ ਫੇਅਰ ਇਲੈਕਸ਼ਨ ਬਿਲਕੁਲ ਸਾਫ ਸੁਥਰੀ ਇਲੈਕਸ਼ਨ ਬਿਲਕੁਲ ਪਾਰਦਰਸ਼ਾ ਧੰਗ ਦੇ ਨਾਲ ਇਲੈਕਸ਼ਨ ਹੋਵੇ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਵੀ ਬੇਨਤੀ ਕਰਕੇ ਆਗੇ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਲਾਗੂ ਹੋਇਆਗਾ ਉਹ ਨੂੰ ਸਟ੍ਰੈਕਟਲੀ ਕੰਪਲਾਈਅੰਸ ਹੋਵੇ ਉਹਦੀ 100% ਜਿਹੜੀ ਆ ਉਹ ਲਾਗੂ ਹੋਣਾ ਚਾਹੀਦਾ ਕਿਤੇ ਵੀ ਕਿਸੇ ਵੀ ਵਿਅਕਤੀ ਨੂੰ ਹਾਈ ਜਾਕ ਨਹੀਂ ਕਰਨ ਦੀ ਆਗਿਆ ਹੋਣੀ ਚਾਹੀਦੀ ਬਲਕਿ ਸਬੰਧਤ ਐਸਐਸਪੀ ਸਾਹਿਬਾਨ ਡਿਪਟੀ ਕਮਿਸ਼ਨਰ ਸਾਹਿਬਾਨ ਐਸਡੀਐਮ ਸਾਹਿਬਾਨ ਬੀਡੀਓ ਬੀਡੀਪੀਓ ਡੀਡੀਪੀਓ ਜਿੰਨੇ ਵੀ ਅਫਸਰ ਸਾਹਿਬਾਨ ਨੇ ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਪੰਜਾਬ ਦੇ ਅੰਦਰ ਸਾਰੇ ਵਿਅਕਤੀ ਜਿਹੜੇ ਯੋਗ ਨੇਗੇ ਜਿਹੜੇ ਯੋਗ ਵਿਅਕਤੀ ਨੇ ਜਿਹੜੇ ਇਲੈਕਸ਼ਨ ਲੜਨ ਦੇ ਯੋਗ ਨੇ ਉਹਨਾਂ ਨੂੰ ਤੁਰੰਤ ਸਮੇਂ ਦੇ ਅਨੁਸਾਰ ਐਨਓਸੀ ਜਾਰੀ ਹੋਣੇ ਚਾਹੀਦੀਆਂ ਨੇ ਉਹਨਾਂ ਦੇ ਆ ਜਿਹੜੇ ਫਾਰਮ ਲਗੇ ਉਹ ਲੈਣੇ ਚਾਹੀਦੇ ਸਾਰੀ ਗੱਲ ਜਿਹੜੀ ਆ ਅਸੀਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਤਾਂ ਆ ਕੇ ਆਏ ਆਂਗੇ ਔਰ ਦੇ ਨਾਲ ਹੀ ਕੁਝ ਗੱਲਾਂ ਸਾਹਮਣੇ ਆਈਆਂ ਸੀਗੀਆਂ ਕਿ ਜਦੋਂ ਕਾਊਂਟਿੰਗ ਹੁੰਦੀ ਹੈ ਸ਼ਾਮ ਨੂੰ ਜਦੋਂ ਸ਼ਾਮ ਨੂੰ ਕਾਊਂਟਿੰਗ ਹੁੰਦੀ ਹੈ 4 ਵਜੇ ਤੋਂ ਬਾਅਦ ਸਮਾਂਗਾ ਕਿਉਂਕਿ 4 ਵਜੇ ਤੱਕ VOTING ਹੋਣੀ ਆ 4:30 ਜਾਂ 5 ਵਜੇ ਕਾਊਂਟਿੰਗ ਸਟਾਰਟ ਹੋਣੀ ਆ ਕਈ ਪਿੰਡ ਵੱਡੇ ਨੇਗੇ ਕਈ ਪਿੰਡ ਵੱਡੇ ਨੇ ਜਿਨ੍ਹਾਂ ਦੀ ਆ ভোটারਲੈਸ ਜਿਹੜੀ ਆ ਉਹ ਲਗਭਗ 10000 ਤੱਕ ਹੋ ਜਾਂਦੀ ਆ 9 10 11 12000 ਤੱਕ ਹੋ ਜਾਂਦੀ ਆ ਸੋ ਉੱਥੇ ਵੋਟਾਂ ਦੀ ਗਿਣਤੀ ਕਰਦੇ ਆ ਰਾਤ ਨੂੰ ਹਨੇਰਾ ਪੈ ਜਾਂਦਾ ਹੈਗਾ ਸੋ ਉੱਥੇ ਕੋਈ ਗਲਤ ਅੰਸਰ ਮਹਿਸੂਸ ਨਾ ਕਰ ਜੇ ਸੋ ਉੱਥੇ ਅਸੀਂ ਐਡਿਕੂਟ ਸਕਿਉਰਟੀ ਜਿਹੜੀ ਆ ਸਕਿਉਰਟੀ ਹੋਰ ਵਧਾਉਣ ਦੀ ਗੱਲ ਕਰਕੇ ਆਏਗੇ ਕਿ ਉੱਥੇ ਸਕਿਉਰਟੀ ਵਧਾਈ ਜਾਵੇ ਔਰ ਸੈਂਸਰ ਜਿਹੜੇ ਬੂਥ ਨੇ ਜਾਂ ਹਾਈਪਰ ਸੈਂਸਰ ਜਿਹੜੇ ਬੂਥ ਨੇਗੇ ਉਹਨਾਂ ਨੂੰ ਮਾਨਿਟਰਿੰਗ ਕਰਨ ਦੇ ਲਈ ਸਕਿਉਰਟੀ ਦੀ ਜਿਹੜੀ ਆ ਹੋਰ ਵਧਾਈ ਜਾਵੇ ਸੋ ਇਹ ਅਸੀਂ ਔਰ ਇਸ ਦੇ ਨਾਲ ਹੀ ਇੱਕ ਵੱਡਾ ਹੋਰ ਅਸੀਂ ਬੇਨਤੀ ਕਰਕੇ ਆਇਾਂਗੇ ਕਿ ਪੰਜਾਬ ਦੇ ਵੈਸੇ ਤਾਂ ਪੰਜਾਬ ਦਾ ਵੋਟਰ ਜਿਹੜਾ ਉਹ ਬਹੁਤ ਅਵੇਅਰ ਆਗਾ ਕਿ ਪੰਜਾਬ ਦੇ ਅੰਦਰ ਹਮੇਸ਼ਾ ਹੀ ਸਾਫ ਸੁਥਰੀਆਂ ਇਲੈਕਸ਼ਨਾਂ ਜਦੋਂ ਪਾਰਲੀਮੈਂਟ ਦੀ ਹੁੰਦੀ ਆ ਜਾਂ ਅਸੈਂਬਲੀ ਦੀ ਹੁੰਦੀ ਆ ਪਰ ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਅੰਸਰ ਵੋਟਰ ਨੂੰ ਲੁਭਾਉਣ ਦੇ ਲਈ ਲਾਲਚ ਦੇਣ ਲਈ ਕੁਝ ਨਾ ਕੁਝ ਪੈਦਾ ਕਰਨ ਦੀ ਕੋਸ਼ਿਸ਼ ਕਰਦਾਗਾ ਸੋ ਉਹਦੇ ਖਿਲਾਫ ਵੀ ਅਸੀਂ ਲੈ ਕੇ ਆਇਾਂਗੇ ਕਿ ਆਮ ਆਦਮੀ ਪਾਰਟੀ ਬਿਲਕੁਲ ਫੇਰ ਇਲੈਕਸ਼ਨ ਚਾਹੁੰਦੀ ਹੈਗੀ ਕਿ ਜਿਹੜਾ ਵੀ ਕੋਈ ਵਿਅਕਤੀ ਬੋਟਰ ਆਗਾ ਪੰਜਾਬ ਦਾ ਉਹਨਾਂ ਬੋਟਰਾਂ ਨੂੰ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਇਲੈਕਸ਼ਨ ਕਮਿਸ਼ਨ ਚਲਾਵੇ ਕਿ ਪੰਜਾਬ ਦਾ ਹਰ ਇੱਕ ਬੋਟਰ ਜਿਹੜਾ ਉਹ ਆਪਣੇ ਰਾਈਟ ਜਾਣਦਾ ਹੋਵੇ ਅਵੇਅਰ ਹੋਵੇ ਸੋ ਉਹਦੇ ਲਈ ਅਸੀਂ ਸਪੈਸ਼ਲ ਡਰਾਈਵ ਚਲਾਉਣ ਦੀ ਵੀ ਬੇਨਤੀ ਕਰਕੇ ਆਂਗੇ ਇਹ ਮੰਗਾ ਅਸੀਂ ਇਲੈਕਸ਼ਨ ਕਮਿਸ਼ਨ ਸਾਹਿਬ ਦੇ ਸਾਹਮਣੇ ਸਾਡੇ ਬਫਦ ਨੇ ਰੱਖੀਆਂ ਨੇ ਗਿਆ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਕਿ ਤੁਰੰਤ ਉਹਨਾਂ ਨੇ ਮੀਟਿੰਗ ਬੁਲਾਈ ਹੈ ਕਿ ਮੈਂ ਡੀਜੀਪੀ ਸਾਹਿਬ ਨੂੰ ਦਾ ਮੀਟਿੰਗ ਬੁਲਾ ਕੇ ਐਡਕੂਟ ਸਕਿਉਰਿਟੀ ਜਿਹੜੀ ਆ ਸਕਿਉਰਿਟੀ ਦਾ ਪ੍ਰਬੰਧ ਕਰਾਂਗੇ ਔਰ ਇਸ ਤਰ੍ਹਾਂ ਦੀ ਜਿਹੜੀਆਂ ਪਹਿਲਾਂ ਇੱਕ ਦੋ ਘਟਨਾਵਾਂ ਸਾਹਮਣੇ ਆਂਦੀਆਂ ਰਹੀਆਂ ਉਹਨਾਂ ਦੇ ਖਿਲਾਫ ਉਹਨਾਂ ਨੇ ਸਖਤ ਐਕਸ਼ਨ ਲੈਣ ਲਈ ਸਾਡੇ ਸਾਹਮਣੇ ਆਪਣੀ ਵਚਨਬੱਧਤਾ ਦਿਖਾਈ ਹੈਗੀ ਦੁਹਰਾਈ ਹੈਗੀ ਸੁਭਾਸ਼ ਸਾਮਨ ਦਾ ਅੱਜ ਆਮ ਆਦਮੀ ਪਾਰਟੀ ਕਿਉਂਕਿ ਚਾਹੁੰਦੀ ਹੈਗੀ ਕਿ ਪੰਜਾਬ ਦੇ ਅੰਦਰ ਇਲੈਕਸ਼ਨ ਜਿਹੜੀ ਆ ਉਹ ਸਾਫ਼ ਸੁਥਰੀ ਪਾਰਦਰਸ਼ਤਾ ਨਾਲ ਹੋਵੇ ਇਸ ਗੱਲ ਨੂੰ ਲੈ ਕੇ ਅਸੀਂ ਅੱਜ ਆਪ ਦਾ ਮੈਮੋਰੈਂਡਮ ਜਿਹੜਾ ਉਹ ਸਬਮਿਟ ਕਰਕੇ ਆਏ ਹਾਂ